ਦੋਸਤੋ, ਦੁਨੀਆ ਦੇ ਵਿੱਚ ਕੋਈ ਐਸਾ ਇਨਸਾਨ ਨਹੀਂ ਹੈ ਜਿਸ ਤੋਂ ਕਦੇ ਨਾ ਕਦੇ ਕੁਝ ਗਲਤ ਨਹੀਂ ਹੋਇਆ ਹੋਵੇ। ਇਨਸਾਨ ਕਰਮ ਦੇ ਨਾਲ ਬੰਨਿਆ ਹੋਇਆ ਹੈ ਤੇ ਜਿਸ ਕਰਕੇ ਹਰ ਰੋਜ਼ ਉਹ ਚੰਗਾ ਜਾਂ ਮਾੜਾ ਕੁਛ ਨਾ ਕੁਛ ਕਰਦਾ ਰਹਿੰਦਾ ਆ ਤੇ ਉਸੇ ਤਰ੍ਹਾਂ ਦੇ ਉਸ ਨੂੰ ਫਲ ਮਿਲਦੇ ਆ ਤੇ ਇਹ ਜਿਹੜੇ ਫਲ ਕਰਮ ਬਾਰ ਕਰਮ ਉਸ ਦੇ ਨਾਲ ਚੱਲਦੇ ਰਹਿੰਦੇ ਆ। ਤੇ ਕਈ ਕਰਮ ਜਿਹੜੇ ਆ ਉਹ ਵੱਡੇ ਹੁੰਦੇ ਆ, ਕਈ ਕਰਮ ਛੋਟੇ ਹੁੰਦੇ ਆ। ਕਈ ਕਰਮਾਂ ਦਾ ਫਲ ਹੁਣੇ ਹੀ ਮਿਲਦਾ, ਕਈਆਂ ਦਾ ਪਤਾ ਨਹੀਂ ਕਦੋਂ ਮਿਲੇ। ਸਾਡੇ ਨਾਲ ਸਾਡੇ ਮਿੱਤਰ, ਸਾਡੇ ਦੁਸ਼ਮਣ, ਸਾਡੇ ਭੈਣ ਭਰਾ, ਸਾਡੇ ਮਾਂ-ਬਾਪ, ਸਾਡੇ ਰਿਸ਼ਤੇਦਾਰ, ਸਾਡੇ ਕੋਲੀਗਸ, ਜੋ ਵੀ ਸਾਡੇ ਨਾਲ ਜਿਸ ਦਾ ਵੀ ਕੋਈ ਰਿਲੇਸ਼ਨ ਗੁੱਡ ਜਾਂ ਬੈਡ ਹੈ, ਸਾਡਾ ਉਸ ਇਨਸਾਨ ਦੇ ਨਾਲ ਕੋਈ ਨਾ ਕੋਈ ਕਰਮ ਦਾ ਰਿਲੇਸ਼ਨ ਹੈ। ਅਦਰਵਾਈਜ਼ ਜਿਹੜਾ ਤੁਸੀਂ ਕਿਸੇ ਥਰਡ ਪਰਸਨ ਤੇ ਤਾਂ ਕਦੇ ਵਿਸ਼ਵਾਸ ਹੀ ਨਹੀਂ ਕਰਦੇ, ਉਸ ਤੇ ਕਰਦੇ ਆ ਜਿਸ ਨੂੰ ਤੁਸੀਂ ਆਪਣਾ ਮੰਨਦੇ ਆ। ਜਦੋਂ ਅਚਾਨਕ ਉਹੀ ਆਪਣਾ ਤੁਹਾਨੂੰ ਧੋਖਾ ਦੇ ਜਾਏ, ਤੁਹਾਨੂੰ ਪਤਾ ਲੱਗੇ ਉਸ ਆਪਣੇ ਦੀ ਅਸਲੀਅਤ, ਦਿਲ ਬਹੁਤ ਦੁਖੀ ਹੁੰਦਾ। ਪਰ ਦੋਸਤੋ, ਇਹੀ ਮੰਨਦੇ ਆ ਕਿ ਕਿਉਂ ਨਹੀਂ ਤੁਹਾਨੂੰ ਉਹ ਪਹਿਲਾਂ ਪਤਾ ਲੱਗਿਆ? ਰੀਜ਼ਨ ਤੁਹਾਡੇ ਉੱਪਰ ਇੱਕ ਇੱਕ ਐਸਾ ਪਰਦਾ ਕਿਉਂ ਫਿਰਿਆ ਰਿਹਾ? ਉਸ ਦਾ ਕਾਰਨ ਇਹੀ ਹੈ ਕਿ ਤੁਹਾਡਾ ਉਸ ਨਾਲ ਕੁਝ ਲੈਣਾ ਦੇਣਾ ਸੀ। ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਆ, ਇੱਕ ਟਾਈਮ ਆਉਂਦਾ ਆ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਮੈਨੂੰ ਜੋਕ ਦੀ ਤਰ੍ਹਾਂ, ਜਿੱਦਾਂ ਜੋਕਾਂ ਨਹੀਂ ਲੱਗ ਜਾਂਦੀਆਂ, ਚੂਸ ਰਿਹਾ। ਉਸ ਕਸ਼ਣ ਤੁਹਾਡੇ ਸਾਹਮਣੇ ਉਹ ਅਵੇਕਨਿੰਗ ਜਦੋਂ ਹੋ ਗਈ ਤੇ ਜਦੋਂ ਤੱਕ ਉਹਨੂੰ ਨਹੀਂ ਤੋੜਦੇ ਉਹ ਗੱਲ ਅਲੱਗ ਹੈ, ਮਗਰ ਉਹ ਤੁਹਾਨੂੰ ਪਤਾ ਲੱਗ ਗਿਆ ਕਿ ਇਸ ਨਾਲ ਹੁਣ ਮੇਰੇ ਕਰਮ ਖਤਮ ਹੋ ਗਏ। ਅਦਰਵਾਈਜ਼ ਉਦੋਂ ਤੱਕ ਉਹ ਨਹੀਂ ਪਤਾ ਲੱਗੇਗਾ। ਜਦੋਂ ਜੋਕ ਪੂਰਾ ਖੂਨ ਚੂਸ ਲਏਗੀ, ਫਿਰ ਉਹ ਇੱਕ ਦਿਨ ਆਪਣੇ ਆਪ ਟੁੱਟ ਜਾਂਦੀ ਹੈ ਨਾਲੋਂ। ਇਹ ਜੋਕਾਂ ਦਾ ਅਸੂਲ ਹੈ। ਇਸ ਕਰਕੇ ਫਿਰ ਉਹਨਾਂ ਨੂੰ ਫੋਲੋ ਬੈਕ ਨਾ ਕਰੋ ਕਿ ਇਸ ਨੇ ਮੇਰਾ ਖੂਨ ਚੂਸਿਆ। ਉਹ ਤੁਹਾਡਾ ਹੀ ਕੋਈ ਕਰਮ ਸੀ, ਕਦੇ ਤੁਸੀਂ ਉਹਦਾ ਚੂਸਿਆ ਹੋਊਗਾ, ਅੱਜ ਉਹ ਤੁਹਾਡਾ ਚੂਸ ਗਿਆ। ਹੁਣ ਅੱਗੇ ਨੂੰ ਤੁਹਾਡਾ ਕੋਈ ਖੂਨ ਨਾ ਚੂਸੇ, ਉਸ ਦੇ ਲਈ ਤੁਸੀਂ ਇਸ ਅਵੇਕਨਿੰਗ ਦੇ ਨਾਲ ਹੁਣ ਆਪਣੇ ਆਪ ਦੇ ਨਾਲ ਅਗਰ ਇੱਕ ਵਾਅਦਾ ਕਰਦੇ ਆ ਕਿ ਮੈਂ ਕਿਸੇ ਦਾ ਹੁਣ ਬੁਰਾ ਨਹੀਂ ਕਰਨਾ, ਕੁਝ ਵੀ ਹੋ ਜਾਏ, ਤਾਂ ਤੁਹਾਡੇ ਕਰਮ ਜਿਹੜੇ ਆ ਉਹ ਸਹੀ ਹੋਣੇ ਸ਼ੁਰੂ ਹੋ ਜਾਂਦੇ ਆ। ਇੰਨਾ ਹੀ ਨਹੀਂ ਕਿ ਚਲੋ ਹੁਣ ਮੈਂ ਕਿਸੇ ਨੂੰ ਤੰਗ ਕਰਨਾ ਹੀ ਬੰਦ ਕਰ ਦਿੱਤਾ, ਜਿਨ੍ਹਾਂ ਲਈ ਮੈਂ ਬਹੁਤ ਕੁਝ ਕੀਤਾ, ਜਿਨ੍ਹਾਂ ਨੂੰ ਮੈਂ ਬਹੁਤ ਮਿਸ ਕਰਦਾ, ਮਗਰ ਉਹ ਕੋਈ ਇੱਥੇ ਆਪਣਾ ਨਹੀਂ ਹੈ, ਤੁਹਾਡਾ ਇਹ ਸਰੀਰ ਵੀ ਆਪਣਾ ਨਹੀਂ ਹੈ। ਜਿਹੜਾ ਕਰਮ ਦਾ ਰਿਸ਼ਤਾ ਇਸ ਸਰੀਰ ਦਾ ਹੀ ਹੈ, ਇਸ ਸਰੀਰ ਦੇ ਹੀ ਰਿਸ਼ਤੇ ਹੈ। ਆਤਮਾ ਨੂੰ ਮੁਕਤ ਕਰੋ। ਧੰਨਵਾਦ।